ਪਚੱਤਰ ਰੁਪਏ ਦਾ ਸੂਟ, ਪਚੱਤਰ ਰੁਪਏ ਦਾ ਸੂਟ, ਪਚੱਤਰ ਰੁਪਏ ਦਾ ਸੂਟ। ਉਹ ਡੇਢ ਸੌ ਦੇ ਦੋ, ਡੇਢ ਸੌ ਦੇ ਦੋ, ਡੇਢ ਸੌ ਦੇ ਦੋ, ਤਿੰਨ ਸੌ ਦੇ ਚਾਰ, ਤਿੰਨ ਸੌ ਦੇ ਚਾਰ। ਉਹ ਜਿਹੜਾ ਬਾਜ਼ਾਰ 'ਚ ਮਿਲਦਾ ਤਿੰਨ ਸੌ ਦਾ ਇੱਕ, ਵੱਖਰਾ Style Jandiala Guru. ਆ ਜਾਓ, ਲੈ ਜਾਓ ਤਿੰਨ ਸੌ ਦੇ ਚਾਰ, ਪਚੱਤਰ ਰੁਪਏ ਦਾ ਸੂਟ। ਉਹ ਮਿਲਣਾ ਤਿੰਨ ਦਿਨ, ਤਿੰਨ ਦਿਨ ਦੀ ਬਹੁਤ ਵੱਡੀ ਸੇਲ, ਸ਼ਨੀਵਾਰ, ਐਤਵਾਰ, ਸੋਮਵਾਰ, ਅੱਠ ਸਤੰਬਰ ਤੱਕ ਆ ਜਾਓ, ਲੈ ਜਾਓ ਪਚੱਤਰ ਰੁਪਏ ਦਾ ਸੂਟ, ਪਚੱਤਰ ਰੁਪਏ ਦਾ ਸੂਟ, ਪਚੱਤਰ ਰੁਪਏ ਦਾ ਸੂਟ।
ਨਹੀਂ ਦੇ ਹੋਣਾ, ਨਹੀਂ ਦੇ ਹੋਣਾ, ਨਹੀਂ ਬਣਾ ਹੋਣਾ, ਮਿੱਲਾਂ ਵਾਲਿਆਂ ਤੋਂ ਵੀ ਬਣਾ ਨਹੀਂ ਹੋਣੇ ਇਹੋ ਜਿਹੇ ਡਿਜ਼ਾਈਨ ਲਗਜ਼ਰੀ ਲਗਜ਼ਰੀ। ਪਚੱਤਰ ਪਚੱਤਰ ਰੁਪਏ, ਪਚੱਤਰ ਪਚੱਤਰ ਰੁਪਏ, ਵੱਖਰੇ Style ਦੀ ਆ ਗਈ ਨੇਰੀ, ਪਚੱਤਰ ਪਚੱਤਰ ਰੁਪਏ।
ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਰੀ ਦਾ ਕੱਪੜਾ, ਬਹੁਤ ਵੱਡੇ ਫਾਇਦੇ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਪੰਜਾਹ ਪੰਜਾਹ ਹਜ਼ਾਰ ਦਾ ਕੱਪੜਾ ਲੈਣਾ, ਚੈਲੰਜ ਕਰਦੇ ਆ ਵੀਹ ਵੀਹ ਹਜ਼ਾਰ ਦੇਵਾਂਗੇ। ਜਿਹੜਾ ਬਾਜ਼ਾਰ ਦੇ ਵਿੱਚ ਪੰਜ ਸੌ ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ ਸੱਤ ਸੌ ਦੇ ਦੋ, ਮਤਲਬ ਸਾਢੇ ਤਿੰਨ ਸੌ ਰੁਪਏ 'ਚ, ਸਾਢੇ ਤਿੰਨ ਸੌ ਰੁਪਏ ਸੂਟ।
ਨਵੇਂ ਬੇਸ ਆ ਗਏ ਬਾਜ਼ਾਰਾਂ 'ਚ, ਪੰਦਰਾਂ ਸੌ ਰੁਪਏ ਦਾ ਇੱਕ, ਇੱਥੇ ਮਿਲਣਾ ਪੰਦਰਾਂ ਸੌ ਰੁਪਏ ਦੇ ਦੋ। ਓਏ ਜਿੰਮੀ ਚੂ ਬੇਸ ਆ ਗਿਆ, ਕਢਾਈ ਕੱਢਿਆ ਬੇਸ ਆ ਗਿਆ, ਪੰਦਰਾਂ ਸੌ ਰੁਪਏ ਦੇ ਦੋ, ਮਤਲਬ ਸਾਢੇ ਸੱਤ ਸੌ ਦਾ ਸੂਟ।
ਜਿਹੜਾ ਬਾਜ਼ਾਰ 'ਚ ਇੱਕ ਹਜ਼ਾਰ ਦਾ, ਇੱਥੇ ਅਸੀਂ ਦਵਾਂਗੇ ਸਾਢੇ ਸੱਤ ਸੌ ਦਾ। ਵੱਡੇ ਫਾਇਦੇ ਕਰਨੇ ਆ, ਵੱਡੀਆਂ ਆਫਰਾਂ ਲਾਤੀਆਂ।
ਵਾਰੀ ਤੇ ਵੱਡੇ ਫਾਇਦੇ ਹੋਣੇ ਆ। ਏਦਾਂ ਦੇ ਡਿਜ਼ਾਈਨ ਟੌਪ ਟੌਪ ਦੇ ਵੱਖਰੇ Style ਤੇ ਆ ਗਿਆ, ਲਗਜ਼ਰੀ ਚੀਜ਼ਾਂ, ਨਵੇਂ ਨਵੇਂ ਬੇਸ ਚੱਕੋ। ਪੰਦਰਾਂ ਪੰਦਰਾਂ ਸੌ ਵਾਲੇ ਸੂਟ ਸਾਢੇ ਅੱਠ ਸੌ ਰੁਪਏ ਦੇ ਕਰਦੇ ਟਾਈ ਐਂਡ ਡਾਈ ਦੇ ਜੀ, ਚੱਕੋ ਜੀ।
ਦੇਖੋ ਜੀ, ਫੋਟੋਆਂ ਵਾਲੇ ਪੀਸ, ਬੁਟੀਕਾਂ ਵਾਲੇ ਪੀਸ, ਮਾਡਰਨ ਵਾਲੇ ਪੀਸ। Jandiala Guru ਚ ਨਵਾਂ ਸਟੋਰ ਖੁੱਲ ਗਿਆ, ਵੱਖਰਾ Style, ਵੱਖਰਾ Style, ਵੱਖਰੀ ਪਹਿਚਾਣ, ਵੱਖਰੇ ਫਾਇਦੇ ਜੰਡਿਆਲੇ ਗੁਰੂ ਚ ਕਰਨੇ ਆ। ਆ ਜਾਓ, ਹੋਰ ਕਿਤੇ ਨਾ ਜਾਇਓ, ਲੁੱਟੇ ਨਾ ਜਾਇਓ। ਦਾਜ ਵਰੀ ਦਾ ਕੱਪੜਾ ਪੂਰੇ ਪੰਜਾਬ ਨਾਲੋਂ ਸਸਤੇ ਰੇਟਾਂ 'ਚ। ਆਹ ਦੇਖੋ ਤਾਂ ਚੀਜ਼ਾਂ ਚੈੱਕ ਕਰ ਲਓ ਚੀਜ਼ਾਂ, ਜੋ ਫਾਇਦੇ ਅਸੀਂ ਕਰ ਦੇਣੇ ਆ। ਨਹੀਂ ਬਾਈ ਸੌ ਰੁਪਏ ਦਾ ਸੂਟ, ਨਹੀਂ ਪੱਚੀ ਸੌ ਰੁਪਏ ਦਾ ਸੂਟ, ਸਿਰਫ ਇੱਕ ਹਜ਼ਾਰ ਰੁਪਏ 'ਚ, ਇੱਕ ਹਜ਼ਾਰ ਰੁਪਏ ਦਵਾਂਗੇ। ਵੱਖਰਾ Style Jandiala Guru, ਜ਼ਿਲ੍ਹਾ ਅੰਮ੍ਰਿਤਸਰ। ਓਏ ਹੋਏ ਹੋਏ ਹੋਏ, ਲਓ ਤਾਂ ਦਿੰਨੇ ਹੋ ਨਾ ਪੈਂਤੀ ਪੈਂਤੀ ਸੌ ਰੁਪਈਆ ਦਾ, ਦਿੰਨੇ ਹੋ ਤੁਸੀਂ ਇਹਦਾ ਚਾਰ ਚਾਰ ਹਜ਼ਾਰ ਰੁਪਈਆ। ਓਏ ਜਮਾਂ ਹੀ ਫਾਇਦੇ ਕਰ ਦਿਆਂਗੇ, ਲੁੱਟਾਂ ਬੰਦ ਕਰ ਦਿਆਂਗੇ, ਵੱਡੇ ਫਾਇਦੇ ਕਰ ਦਿਆਂਗੇ। ਕਿੰਨਾ ਰੇਟ ਸਾਡਾ? ਬਾਰਾਂ ਸੌ ਪਝੱਤਰ, ਪੈਂਤੀ ਸੌ ਵਾਲਾ ਸੂਟ ਬਾਰਾਂ ਸੌ ਪਝੱਤਰ ਚ।
ਫਰਕਾਬਾਦੀ ਸੂਟ ਕਹਿੰਦੇ ਪੰਜ ਹਜ਼ਾਰ ਤੋਂ ਘੱਟ ਨਹੀਂ ਜੇ ਮਿਲਦਾ। ਆਹ ਵੱਖਰਾ Style ਨੇ ਲਿਆਤੀ ਨੇਰੀ, ਰੇਟ ਕਰਤਾ ਪੰਦਰਾਂ ਸੌ ਰੁਪਿਆ, ਪੰਦਰਾਂ ਸੌ ਰੁਪਿਆ, ਪੰਦਰਾਂ ਸੌ ਰੁਪਿਆ।
ਆਹ ਦੇਖੋ ਜੀ, ਕਹਿੰਦੇ ਇੰਸਟਾਗ੍ਰਾਮ ਵਾਲੇ ਸੂਟ ਚਾਹੀਦੇ ਆ ਸਾਨੂੰ ਭਾਈ, ਬੁਟੀਕਾਂ ਵਾਲੇ ਚਾਹੀਦੇ ਆ ਸਾਨੂੰ, ਮਾਡਰਨ ਵਾਲੇ ਚਾਹੀਦੇ ਆ। ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ ਜੀ। ਕੋਈ ਬਾਰਾਂ ਸੌ ਚ, ਕੋਈ ਤੇਰਾਂ ਸੌ ਚ, ਕੋਈ ਪੰਦਰਾਂ ਸੌ ਚ, ਇੰਨੀਆਂ ਕੁ ਰੇਂਜਾਂ 'ਚ ਨੇਰੀ ਠਾਲ ਦਿਆਂਗੇ ਨੇਰੀ। ਕਹਿੰਦੇ ਪੰਜ ਪੰਜ ਹਜ਼ਾਰ ਰੁਪਈਆ ਬਿਆਰਾਂ 'ਚ ਲੈਂਦੇ ਇਦਾਂ ਦੇ ਸੂਟਾਂ ਦਾ, ਪੰਜ ਪੰਜ ਹਜ਼ਾਰ।
ਬਾਈ ਸੌ ਪੰਜਾਹ ਰੁਪਏ ਦਾ ਸੂਟ ਦੇਣਾ ਭਾਜੀ, ਬਾਈ ਸੌ ਪੰਜਾਹ ਰੁਪਏ ਦਾ ਵੱਖਰਾ Style ਤੇ।
ਆਹ ਸੂਟ ਬਾਈ ਸੌ।
ਬਿਲਕੁਲ ਭਾਜੀ, ਬਾਈ ਸੌ ਪੰਜਾਹ ਦਾ। ਬਾਜ਼ਾਰਾਂ 'ਚ ਪੰਜ ਹਜ਼ਾਰ ਤੋਂ ਘੱਟ ਨਹੀਂ ਮਿਲਦਾ।
ਚੱਕੋ ਪੱਚੀ ਸੌ ਰੁਪਏ ਦਾ ਸੂਟ ਭਾਜੀ, ਪੱਚੀ ਸੌ ਰੁਪਏ ਦਾ ਸੂਟ।
ਦੇਖੋ ਰੰਗ ਬੜੇ ਸੋਹਣੇ, ਡਿਜ਼ਾਈਨ ਬੜੇ ਸੋਹਣੇ। ਆਹ ਦੇਖੋ ਵਿਆਹ ਵਾਲੀ ਦਾਜ ਵਰੀ ਵਾਲੀ ਪਰੀ। ਉਹ ਜੇ ਤੁਹਾਡੇ ਘਰ 'ਚ ਧੀ ਦਾ ਵਿਆਹ ਆ ਗਿਆ, ਤੁਸੀਂ ਬਣਾਉਣੇ ਆ ਗਿਆਰਾਂ ਸੂਟ, ਬਾਰਾਂ ਸੂਟ, ਪੰਦਰਾਂ ਸੂਟ, ਆ ਜਾਓ ਵੱਖਰਾ Style ਤੇ। ਰੇਟ ਬਹੁਤ ਘੱਟ, ਕੁਆਲਿਟੀ ਬੜੀ ਵੱਧ। ਜਦੋਂ ਧੀ ਦਾ ਵਿਆਹ ਹੋਣਾ, ਸਹੁਰਿਆਂ ਘਰ ਜਾਣਾ, ਕਹੂਗੇ ਲੈ ਵੀ ਇਹ ਤਾਂ ਕਿਸੇ ਸਰਦਾਰ ਦੀ ਧੀ ਆ ਗਈ ਆ, ਕਿਉਂਕਿ ਕਹਿੰਦੇ ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਵੱਡੇ ਫਾਇਦੇ, ਵੱਡੀਆਂ ਆਫਰਾਂ, ਟੌਪ ਦੀਆਂ ਚੀਜ਼ਾਂ ਕੌਡੀਆਂ ਦੇ ਭਾਅ ਦੇਵਾਂਗੇ।
ਦੇਖ,
ਰੇਟ ਕਿੰਨਾ? ਬਾਈ ਸੌ ਪੰਜਾਹ, ਚੌਵੀ ਸੌ ਪੰਜਾਹ, ਪੱਚੀ ਸੌ ਪੰਜਾਹ। ਦੇਖੋ ਚਾਹੇ ਤੁਸੀਂ ਪੰਜਾਬ 'ਚ ਬੈਠੇ ਹੋ, ਪੰਜਾਬ ਤੋਂ ਬਾਹਰ ਬੈਠੇ ਹੋ, ਇੱਕ ਹੋਰ ਫਾਇਦਾ, ਛੇਤੀ ਛੇਤੀ ਤੁਸੀਂ ਇੱਥੇ ਆ ਜਾਓ। ਜੇ ਤੁਸੀਂ ਨਹੀਂ ਆ ਸਕਦੇ, ਤੁਸੀਂ ਆਨਲਾਈਨ ਕੱਪੜਾ ਵੀ ਖਰੀਦ ਸਕਦੇ ਆ। ਤੁਸੀਂ ਵੀਡੀਓ ਕਾਲ ਦੀ ਸਰਵਿਸ ਜਿਹੜੇ ਕੱਪੜਾ ਖਰੀਦ ਸਕਦੇ ਹੋ, ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਵਿਆਹ ਸ਼ਾਦੀ, ਦਾਜ ਵਰੀ, ਦੇਣ ਲੈਣ ਕਰਨਾ, ਮੈਂ ਕਿਹਾ ਵੱਡੇ ਫਾਇਦੇ ਭੈਣਾਂ ਭਰਾਵਾਂ ਦੇ ਕਰ ਦਨੇ।
ਪੰਦਰਾਂ ਹਜ਼ਾਰ ਵਾਲਾ ਸੂਟ ਦੇਣਾ ਸੀ ਸਿਰਫ ਔਰ ਸਿਰਫ, ਸਿਰਫ ਔਰ ਸਿਰਫ
ਪੰਜ ਪੰਜ ਹਜ਼ਾਰ ਚ, ਪੰਜ ਪੰਜ ਹਜ਼ਾਰ ਚ, ਪੰਦਰਾਂ ਪੰਦਰਾਂ ਹਜ਼ਾਰ ਵਾਲੇ ਸੂਟ ਪੰਜ ਪੰਜ ਹਜ਼ਾਰ ਚ, ਬੁਟੀਕਾਂ ਵਾਲੇ ਪੀਸ ਲੈ ਜਾਓ, ਫੁਲਕਾਰੀਆਂ ਵਾਲੇ ਸੂਟ ਲੈ ਜਾਓ। ਆਹ ਦੇਖੋ ਦੁਪੱਟੇ ਚੈੱਕ ਕਰ ਲਓ, ਕਿਸੇ ਨੇ ਨਹੀਂ ਦੇਣਾ ਪੰਦਰਾਂ ਹਜ਼ਾਰ ਤੋਂ ਘੱਟ, ਬਾਰਾਂ ਹਜ਼ਾਰ ਤੋਂ ਘੱਟ। ਇੱਥੇ ਪੰਜ ਪੰਜ ਹਜ਼ਾਰ ਚ ਵੱਖਰਾ Style Jandiala Guru, ਆ ਜਾਓ ਵੱਡੇ ਫੇਰੇ। ਜਿਹੜੇ ਰੇਟ ਸੂਟ ਤੀਹ ਤੀਹ ਹਜ਼ਾਰ ਚ ਲੈਣੇ ਹੋ, ਸਾਡੇ ਕੋਲ ਸਤਾਰਾਂ ਹਜ਼ਾਰ ਪੰਜ ਸੌ ਚ ਲੈ ਜਾਓ, ਕੋਈ ਸੋਲਾਂ ਹਜ਼ਾਰ ਪੰਜ ਸੌ ਚ ਲੈ ਜਾਓ। ਆਹ ਲੈਣੇ ਹੋ ਨਾ ਬਾਜ਼ਾਰ ਚ ਆ ਕੇ ਦਸ ਦਸ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ, ਇੱਥੇ ਦਸ ਹਜ਼ਾਰ ਦਾ ਨਹੀਂ, ਸਿਰਫ ਉਨੱਤੀ ਸੌ ਪਚਾਨਵੇਂ ਦੇਵਾਂਗੇ ਟੂ ਪੀਸ ਕੋਟ ਪੈਂਟ, ਉਹ ਵੀ ਸਿਲਾਈ ਕਰਕੇ ਤਿੰਨ ਘੰਟਿਆਂ ਦੇ ਵਿੱਚ ਕੋਟ ਪੈਂਟ ਤਿਆਰ ਕਰ ਦਿਆਂਗੇ, ਸਿਰਫ ਤਿੰਨ ਘੰਟਿਆਂ ਦੇ ਵਿੱਚ। ਤੁਸੀਂ ਲੈਣਾ ਥ੍ਰੀ ਪੀਸ ਕੋਟ ਪੈਂਟ, ਬਾਜ਼ਾਰ ਦਾ ਰੇਟ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ, ਇੱਥੇ ਥ੍ਰੀ ਪੀਸ ਤੁਹਾਨੂੰ ਦੇ ਦਿਆਂਗੇ ਸਿਰਫ ਸੈਂਤੀ ਸੌ ਸੱਠ ਦੇ ਵਿੱਚ। ਵੱਡਾ ਫਾਇਦਾ, ਤਿੰਨ ਘੰਟੇ ਤਿੰਨ ਘੰਟੇ ਤਿੰਨ ਘੰਟਿਆਂ ਦੇ ਵਿੱਚ ਕੋਟ ਪੈਂਟ ਸੀ ਕੇ ਦੇ ਦਿਆਂਗੇ, ਕਿਉਂਕਿ ਲਾਈਨ ਵਾਲਾ ਲੈਣਾ ਆ ਤਰਸੇਮ ਜੱਸੜ ਬਾਈ ਵਾਲੇ ਡਿਜ਼ਾਈਨ ਲੈਣਾ, ਜਿੰਨੇ ਮਰਜੀ ਜਿੰਨੇ ਮਰਜੀ। ਕਈ ਸਾਡੇ ਭਰਾ ਕਹਿੰਦੇ ਸਾਨੂੰ ਤਾਂ ਸ਼ਕੀਨੀ ਸ਼ਕੀਨੀ ਟੌਰ ਕੱਢਣੀ, ਟੌਰ ਐਨਕਾਂ ਲਾ ਕੇ ਜਾਣਾ। ਆ ਚੱਕੋ ਜੀ, ਇਦਾਂ ਦੀਆਂ ਕਢਾਈਆਂ ਛੜਾਈਆਂ ਦਾ ਬਹੁਤ ਸਾਡੇ ਕੋਲ ਤੁਹਾਨੂੰ ਮਿਲ ਜਾਣੀਆਂ।
ਬਾਗ ਵਾਲੀਆਂ ਫੁਲਕਾਰੀਆਂ, ਟੌਪ ਕਲਾਸ ਲਗਜ਼ਰੀ ਫੁਲਕਾਰੀਆਂ। ਫੁਲਕਾਰੀਆਂ ਦੇ ਰੰਗ ਵੀ ਬਹੁਤ ਹੈ, ਡਿਜ਼ਾਈਨ ਵੀ ਬਹੁਤ ਹੈ, ਕਲਰ ਘੁੰਗਰੂਆਂ ਵਾਲੇ ਫੁਲਕਾਰੀਆਂ ਦੇ ਵਿੱਚ ਰਾਇਲ ਕਲਾਸ ਚੀਜ਼ਾਂ ਲੈ ਕੇ ਆਏ ਆ। ਢਾਈ ਸੌ ਰੁਪਏ ਤੋਂ ਲੈ ਕੇ ਪੱਚੀ ਸੌ ਰੁਪਏ ਤੱਕ ਦੀ ਫੁਲਕਾਰੀ। ਕਲਰ ਮਨਪਸੰਦ ਲੈ ਲਓ, ਜਿਹੜਾ ਮਰਜ਼ੀ ਕਲਰ ਲੈ ਲਓ, ਬਾਗ ਲੈ ਲਓ ਖੁੱਲੇ ਡੁੱਲੇ, ਟੌਪ ਕਲਾਸ ਦੀਆਂ ਫੁਲਕਾਰੀਆਂ ਤੁਹਾਡੇ ਵਿਆਹਾਂ ਨੂੰ ਚਾਰ ਚੰਦ ਲਾ ਦੇਣਗੀਆਂ।
ਆਹ ਦੇਖੋ ਜੀ, ਤੁਸੀਂ ਦਾਜ ਦਾ ਕੱਪੜਾ ਤਾਂ ਲੈ ਲਿਆ, ਹੁਣ ਤੁਸੀਂ ਕੰਬਲ ਵੀ ਲੈਣੇ ਆ। ਉਹ ਦੇਸੀ ਕੰਬਲ ਨਹੀਂ ਦੇਣੇ ਤੁਹਾਨੂੰ, ਮੌਂਟੀ ਕਾਰਲੋ ਵੱਡਾ ਬ੍ਰਾਂਡ ਕੰਬਲਾਂ ਦਾ, ਜਿਹੜਾ ਬਾਜ਼ਾਰ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੁਪਏ ਦਾ, ਪਰ ਅਸੀਂ ਤੁਹਾਨੂੰ ਦੇਣਾ ਪੰਦਰਾਂ ਸੌ ਰੁਪਏ 'ਚ। ਪੰਦਰਾਂ ਪੰਦਰਾਂ ਸੌ ਰੁਪਏ 'ਚ ਮੌਂਟੀ ਕਾਰਲੋ ਦੇ ਕੰਬਲ ਦੇ ਦੇਣੇ ਆ। ਜੇ ਤੁਸੀਂ ਲੈਣੇ ਆ ਡਿਜ਼ਾਈਨਰ ਡਬਲ ਬੈੱਡ ਦੇ ਕੰਬਲ, ਉਹ ਵੀ ਤੁਹਾਨੂੰ ਮਿਲ ਜਾਣੇ ਆ। ਓਏ ਹੁਣ ਤੁਹਾਨੂੰ ਅਸੀਂ ਕੋਈ ਡੁਪਲੀਕੇਟ ਨਹੀਂ ਦੇਣਾ। ਵਿਆਹ ਸ਼ਾਹੀ ਦਾਜ ਦਾ ਕੱਪੜਾ ਤੁਸੀਂ ਲੈਣੇ ਹੋ ਲੱਖਾਂ ਰੁਪਈਆਂ ਦੇ ਵਿੱਚ, ਤੇ ਕੰਬਲਾਂ ਵੇਲੇ ਤੁਸੀਂ ਸਰਫਾ ਕਰ ਲੈਂਦੇ ਹੋ ਜਾਂ ਫਿਰ ਰੇਟ ਵੱਧ ਮਿਲ ਜਾਂਦੇ ਆ।
ਆ ਭਾਜੀ।
ਇੱਥੇ ਜਦੋਂ ਤੁਸੀਂ ਮਿਲਣੀਆਂ ਕਰਨੀਆਂ ਤੇ ਤੁਹਾਡੀ ਰੋਬ ਹੋਊਗਾ, ਟੌਰ ਹੋਊਗੀ। ਐਦਾਂ ਜਦੋਂ ਸਤਿਕਾਰ ਦੇ ਨਾਲ ਸਿਰ ਤੇ ਰੱਖਣੇ ਕੰਬਲ, ਮੂਵੀ ਵਾਲੇ ਨੇ ਕਹਿਣਾ ਬਾਈ ਐਦਾਂ ਫੋਟੋ ਕਰਾਓ ਐਦਾਂ। ਜੋ ਚੀਜ਼ਾਂ ਵੱਖਰਾ Style Jandiala Guru ਨੇ ਦੇਣੀਆਂ, ਦੂਰਬੀਨਾਂ ਲਾ ਲਾ ਕੇ ਲੱਭ ਲਿਓ, ਕਿਸੇ ਤੋਂ ਦੇ ਨਹੀਂ ਹੋਣੀਆਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.